ਜਿਹੜੇ ਦੌਲਤ ਰੱਖਦੇ ਹਨ ਉਹਨਾਂ ਦਾ ਪਰਮੇਸ਼ਰ ਦੇ ਰਾਜ ਵਿੱਚ ਵੜਨਾ ਕਿੱਡਾ ਹੀ ਔਖਾ ਹੋਵੇਗਾ। ਤੇ ਚੇਲੇ ਉਹਦੀਆਂ ਗੱਲਾਂ ਤੋਂ ਹੈਰਾਨ ਹੋਏ, ਪਰ ਯਿਸੂ ਨੇ ਅੱਗੋਂ ਉਹਨਾਂ ਨੂੰ ਫੇਰ ਆਖਿਆ, ਹੇ ਬਾਲਕਿਓ। ਚੇਲਿਆਂ ਨੂੰ ਕੀ ਕਹਿ ਰਿਹਾ YESU MASIH? ਹੇ, ਤੁਹਾਨੂੰ ਪਤਾ ਇੱਥੇ ਬਾਲਕ ਕਿਉਂ ਕਿਹਾ ਚੇਲਿਆਂ ਨੂੰ ਪ੍ਰਭੂ ਯਿਸੂ ਨੇ? ਪੜਾਂਗੇ ਅੱਗੇ। ਹੇ ਬਾਲਕਿਓ, ਜਿਹੜੇ ਧਨ ਉੱਤੇ ਆਸਰਾ ਰੱਖਦੇ ਹਨ ਉਹਨਾਂ ਲਈ ਪਰਮੇਸ਼ਰ ਦੇ ਰਾਜ ਵਿੱਚ ਵੜਨਾ ਕਿੱਡਾ ਹੀ ਔਖਾ ਹੈ। YESU MASIH ਨੇ ਪਹਿਲਾਂ ਕਿਹਾ ਕਿ ਜਿਹੜੇ ਧਨ ਦੌਲਤ ਰੱਖਦੇ ਉਹ ਸਵਰਗ ਰਾਜ 'ਚ ਵੜਨਾ ਉਹਨਾਂ ਦੇ ਲਈ ਔਖਾ ਵਾ। ਤੇ ਚੇਲੇ ਕਹਿੰਦੇ ਅੜੇ ਯਾਰ ਫਿਰ ਗਰੀਬ ਹੀ ਰਹੀਏ, ਇਹ ਤੇ YESU MASIH ਕਹਿੰਦਾ ਪੈਸਾ ਹੀ ਨਹੀਂ ਰੱਖਣਾ, ਧਨ ਦੌਲਤ ਨਹੀਂ ਰੱਖਣੀ। ਅਸਲ 'ਚ ਉਹਨਾਂ ਨੇ YESU MASIH ਦੀ ਗੱਲ ਨੂੰ ਸਮਝਿਆ ਨਹੀਂ ਤੇ ਅੱਜ ਵੀ ਕਈ ਸਮਝਦੇ ਨਹੀਂ। ਕਈ ਪਾਸਟਰ ਵੀ ਪ੍ਰਚਾਰ ਕਰਦੇ ਆ ਪੈਸਾ ਨਹੀਂ ਹੋਣਾ ਚਾਹੀਦਾ। ਕਿਉਂ ਨਹੀਂ ਹੋਣਾ ਚਾਹੀਦਾ? ਮੈਂ ਮਾਈਕ ਹੱਥ 'ਚ ਫੜਿਆ ਤੇ ਹੁਣ ਅੱਜ ਇਸ ਮਾਈਕ ਦੀ ਕੀਮਤ 10,000 ਹੈ, ਪੈਸਿਆਂ ਦਾ ਹੀ ਆਉਣਾ ਆ। ਲਾਈਟ ਚੱਲ ਰਹੀ, ਸਾਊਂਡ ਚੱਲ ਰਿਹਾ, ਸਭ ਕੁਝ ਪੈਸੇ ਨਾਲ ਚੱਲਦਾ। ਚੇਲੇ ਜਦੋਂ ਕੁਸਰ ਪੁਸਰ ਕਰਨ ਲੱਗੇ ਤੇ YESU MASIH ਨੇ ਫਿਰ ਚੇਲਿਆਂ ਨੂੰ ਬਾਲਕ ਕਹਿ ਕੇ ਪੁਕਾਰਿਆ, ਕਿਉਂਕਿ ਉਸ ਸਮੇਂ ਉਹਨਾਂ ਦੀ ਬੁੱਧੀ ਕਿੱਦਾਂ ਦੀ ਸੀ? ਬਾਲਕਾਂ ਵਰਗੀ। YESU MASIH ਨੇ ਉਹਨਾਂ ਨੂੰ ਕਿਹਾ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਕਿ ਧਨ ਦੌਲਤ ਨਹੀਂ ਹੋਣਾ ਚਾਹੀਦਾ, ਮੇਰੇ ਕਹਿਣ ਦਾ ਮਤਲਬ ਜਿਹੜੇ ਆਪਣਾ ਆਸਰਾ ਹੀ ਕਿਹਨੂੰ ਬਣਾ ਲੈਂਦੇ ਆ? ਧਨ ਦੌਲਤ ਨੂੰ ਬਣਾ ਲੈਂਦੇ। ਰਾਜੇ ਦਾਊਦ ਦੇ ਵੱਲ ਦੇਖੋ, ਰਾਜਾ ਦਾਊਦ ਇਹ ਨਹੀਂ ਖੁਦਾ ਨੂੰ ਕਹਿੰਦਾ ਜਦੋਂ ਉਹਦੇ ਕੋਲ ਗੁਨਾਹ ਹੋਇਆ, ਗਲਤੀ ਹੋਈ, ਕਿ ਪਰਮੇਸ਼ਰ ਮੇਰੇ ਕੋਲ ਰਾਜ ਪਾਟ ਨਾ ਖੋਹ ਲਈਂ, ਪਰਮੇਸ਼ਰ ਮੇਰੇ ਕੋਲ ਤਾਜੋ ਤਖਤ ਨਾ ਖੋਹ ਲਈਂ, ਮੈਨੂੰ ਮਹੱਲ ਚੋਂ ਨਾ ਕਿਤੇ ਬਾਹਰ ਕਢਾ ਦੀਂ, ਮੈਨੂੰ ਹੁਣ ਆਦਤ ਪੈ ਗਈ ਉਹ ਚੀਜ਼ ਦੀ ਤੇ ਮੇਰੇ ਕੋਲ ਤੋਂ ਬਿਨਾਂ ਰਿਹਾ ਨਹੀਂ ਜਾਣਾ। ਨਹੀਂ, ਉਹਨੇ ਪਰਮੇਸ਼ਰ ਨੂੰ ਇੱਕੋ ਗੱਲ ਕਹੀ, ਪਰਮੇਸ਼ਰ ਆਪਣਾ ਪਵਿੱਤਰ ਆਤਮਾ ਮੇਰੇ ਤੋਂ ਵਾਪਸ ਨਾ ਲੈ।